ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ। ਸ਼ਾਮ ਦੇ ਵੱਜ ਚੁੱਕੇ ਆ ਸੱਤ ਤੇ ਅਸੀਂ ਪਹੁੰਚ ਗਏ ਹਾਂ ਜੀ ਅਗਲੀ ਮੰਜ਼ਿਲ ਦੀ ਔਰ। ਤੇ ਅਸੀਂ ਜਾ ਰਹੇ ਹਾਂ, ਮਤਲਬ ਜ਼ਿਆਦਾ ਦੂਰ ਨਹੀਂ ਹੈ, ਸਾਡੇ ਪਿੰਡ ਤੋਂ ਨਾ ਪੌਣੇ ਇੱਕ ਘੰਟੇ ਦਾ ਰਸਤਾ ਹੈ ਤੇ ਪਹਾੜੀ ਏਰੀਆ ਸ਼ੁਰੂ ਹੋ ਜਾਂਦਾ ਸਾਡੇ ਪਿੰਡ ਤੋਂ। ਤੇ ਇੱਧਰ ਹੈ ਜੀ ਸਾਹਮਣੇ ਪਹਾੜ ਜਿੱਥੇ ਆਪਾਂ ਜਾ ਰਹੇ ਹਾਂ ਤੇ ਪਹਾੜਾਂ ਦੇ ਕੋਲ ਜੀ ਅ, ਪੀਰ ਬਾਬੇ ਦੀ, ਸਾਈਂ ਬਾਬਾ ਕਹਿੰਦੇ ਆ ਜਿਹਨੂੰ, ਪੀਰ ਬਾਬਾ ਸਾਈਂ ਜੀ ਦੀ ਨਾ ਅ, ਤੁਰਬਤ ਹੈ, ਅ, ਜਿਹਨੂੰ ਆਪਾਂ ਸਮਾਧ ਕਹਿੰਦੇ ਆ, ਤੁਰਬਤ ਕਹਿੰਦੇ ਆ, ਹਨਾ। ਤੇ ਉੱਥੇ ਜੀ ਅੱਜ ਚਾਦਰ ਦੀ ਰਸਮ ਹੈ ਜੀ, ਚਾਦਰ ਰਸਮ ਕਹਿੰਦੇ ਆ, ਹਨਾ। ਤੇ ਮੈਂ ਪਹਿਲੀ ਵਾਰ ਜਾ ਰਹੀ ਹਾਂ, ਸਾਨੂੰ ਕਿਸੇ ਨੇ ਇਨਵਾਈਟ ਕਰਿਆ ਤਾਂ ਵੀ ਤੁਸੀਂ ਵੀ ਆ ਕੇ ਜ਼ਰੂਰ ਦੇਖਿਓ। ਤੇ ਫਿਲਹਾਲ ਮੈਂ ਪਹਿਲੀ ਵਾਰ ਜਾ ਰਹੀ ਹਾਂ ਤੇ ਅਸੀਂ ਪਹਿਲਾਂ ਰਸਤਾ ਹੀ ਗਲਤ ਪੈ ਗਏ ਤੇ ਅੱਗੇ ਅੱਗੇ ਨੂੰ, ਤੇ ਹੁਣ ਅਸੀਂ ਗੱਡੀ ਬੈਕ ਮੋੜੀ ਹੈ। ਬੈਕ ਮੋੜ ਕੇ ਹੁਣ ਅਸੀਂ ਅ, ਇਹ ਵਾਲੀ ਸੜਕ ਪਈ ਆ। ਤੇ ਇਹ ਦੇਖੋ ਪਹਾੜ ਸਾਹਮਣੇ, ਸਾਰਾ ਏਰੀਆ ਨਾ ਇਹ ਪਹਾੜੀ ਏਰੀਆ ਸਾਰਾ, ਤੇ ਇੰਨਾ ਵਧੀਆ ਏਰੀਆ ਨਾ ਸੱਚੀ। ਮੈਂ ਬਾਬੂ ਦੇ ਪਾਪਾ ਨੂੰ ਕਿਹਾ ਵੀ ਆਪਣੇ ਤਾਂ ਪੌਣਾ ਕੁ ਘੰਟਾ ਲੱਗਦਾ ਹੈ, ਵੀ ਆਪਾਂ ਉਰੇ ਨਾ ਵੀਡੀਓ ਵਗੈਰਾ ਸ਼ੂਟ ਕਰਨ ਆਇਆ ਕਰਾਂਗੇ, ਵੀ ਨੇੜੇ ਹੀ ਤਾਂ ਹੈਗੇ ਆ, ਪਹਾੜ ਸਾਹਮਣੇ ਹੀ, ਹਨਾ। ਤੇ ਬਹੁਤ ਵਧੀਆ ਲੋਕੇਸ਼ਨ ਥੀ, ਲੇਕਿਨ ਰਾਤ ਹੋ ਗਈ ਥੀ ਕਿਉਂਕਿ ਸਾਢੇ ਸੱਤ ਵੱਜ ਗਏ ਤੇ ਔਰ ਅੱਠ ਕੁ ਵਜੇ ਅਸੀਂ ਪਹੁੰਚੇ ਆ ਉਰੇ। ਤੇ ਫਿਲਹਾਲ ਸਾਨੂੰ ਜਗ੍ਹਾ ਮਿਲ ਗਈ ਜਿੱਥੇ ਅ, ਭੰਡਾਰਾ ਹੋ ਰਿਹਾ, ਭੰਡਾਰਾ ਵੀ ਕਹਿ ਲਓ, ਚਾਦਰ ਦੀ ਰਸਮ ਕਹਿ ਲਓ, ਹਨਾ। ਤੇ ਇਹ ਸਾਈਂ ਜੀ ਹੈ ਜੀ, ਪੀਰ ਬਾਬਾ ਸਾਈਂ ਜੀ, ਤੇ ਜਿੱਥੇ ਉਰੇ ਭੰਡਾਰਾ ਲੱਗ ਰਿਹਾ, ਮੇਲਾ ਲੱਗ ਰਿਹਾ। ਪਹਿਲੀ ਵਾਰ ਦੇਖਿਆ ਅਸੀਂ, ਫਸਟ ਟਾਈਮ ਆਏ ਆ ਜੀ। ਲੇਕਿਨ ਜਿਨ੍ਹਾਂ ਨੇ ਸਾਨੂੰ ਇਨਵਾਈਟ ਕਰਿਆ ਉਹ ਹਰ ਸਾਲ ਆਉਂਦੇ ਆ, ਉਹਨਾਂ ਨੂੰ ਕਈ ਸਾਲ ਹੋ ਗਏ ਉਰੇ ਆਂਦਿਆਂ ਨੂੰ, ਲੇਕਿਨ ਮੈਂ ਪਹਿਲੀ ਵਾਰ ਆ ਰਹੀ ਹਾਂ ਤੇ ਮੇਰੇ ਹਸਬੈਂਡ ਵੀ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਆਪਾਂ ਨੇ ਆਣਾ ਤਾਂ। ਰਾਤ ਦਾ ਟਾਈਮ ਹੈ, ਸਵਾ ਸੱਤ ਹੋ ਗਏ ਹੈ ਤੇ ਅਸੀਂ ਮੱਥਾ ਟੇਕਣ ਆਣਾ ਉਰੇ। ਤੇ ਉਰੇ ਹੈ ਜੀ ਪੀਰ ਬਾਬੇ ਦਾ ਅ, ਸਥਾਨ ਹੈ ਜਿੱਥੇ ਅਸੀਂ ਮੱਥਾ ਟੇਕਣ ਆਏ ਆ। ਤੇ ਚੱਲ ਰੂਪੈਂਜਲ, ਆ ਜਾ ਪੁੱਤ, ਗੋਦੀ ਆ ਜਾ ਮੰਮਾ ਕੀ। ਆਜੋ ਆਜੋ ਆਜੋ, ਪੈਦਲ ਹੀ ਤੁਰ ਕੇ ਹੀ ਆਜੂਗਾ। ਤਾਂ ਚੱਪਲ ਉਰੀ ਨਾ ਕੱਢਦੇ ਆ, ਪਾਪਾ ਨੂੰ ਪੁੱਛ ਕੇ ਪੁੱਛਣਾ ਪਾਪਾ ਨੂੰ ਚੱਪਲ ਕੁਰ ਤਾਂ ਕਚਰੇ ਨਾ ਚੁਬੇ ਨਾ ਖੇਤ ਖੂਤ ਮੈਂ। ਰੁਕ ਜਾ ਇੱਕ ਮਿੰਟ। ਚੱਪਲ ਕਹਿ ਰਹੀ ਹੈ। ਠੀਕ ਹੈ। ਰੂਪ ਜੋਤ ਆਰਤੀ ਹੋ ਰਹੀ ਹੈ, ਹਨਾ। ਉਹੀ ਮੇਲਾ ਵੀ ਹੈ। ਉਹਦੇ ਮੇਲਾ ਵੀ ਹੈ।
ਲੋ ਜੀ, ਸਾਡੀ ਸਹੀ ਟਾਈਮ ਦੇ ਵਿੱਚ ਐਂਟਰੀ ਆਈ ਆ, ਜਦੋਂ ਚਾਦਰ ਫੜ ਕੇ ਖੜੇ ਤੇ ਸਾਰੇ ਜਣੇ ਆਲੇ ਦਾਲੇ, ਤੇ ਮੇਰੇ ਹਸਬੈਂਡ ਵੀ ਫਟਾਫਟ ਚਲੇ ਗਏ ਚਾਦਰ ਫੜਨ, ਕਿਉਂਕਿ ਇਹ ਮੇਨ ਰਸਮ ਹੁੰਦੀ ਆ ਜੀ ਚਾਦਰ ਫੜਨ ਦੀ, ਉਰੇ ਤੋਂ ਹੀ ਮੱਥਾ ਟੇਕਣਾ ਸਟਾਰਟ ਹੁੰਦਾ ਹੈ। ਤੇ ਅਸੀਂ ਸਹੀ ਟਾਈਮ ਤੇ ਪਹੁੰਚੇ ਆ, ਹੁਣ ਮੱਥਾ ਟੇਕ ਰਹੇ ਆ ਫਿਲਹਾਲ। ਉਸ ਤੋਂ ਬਾਅਦ ਭੰਡਾਰਾ ਸ਼ੁਰੂ ਹੋਊਗਾ, ਫਿਰ ਆਪਾਂ ਨੇ ਆਪਣੇ ਘਰ ਨੂੰ ਵਾਪਸ ਆ ਜਾਣਾ, ਬਸ ਇੱਕ ਘੰਟਾ ਕੁ ਲਵਾਉਣਾ ਹੀ ਹੈ। ਤੇ ਇੱਧਰ ਕਵਾਲੀਆਂ ਚੱਲਦੀਆਂ ਜੀ, ਸਾਰੀ ਰਾਤ ਕਵਾਲੀਆਂ ਚੱਲਦੀਆਂ। ਤੇ ਇੱਕ ਫੇਮਸ ਕਵਾਲਰ ਆਇਆ ਹੋਇਆ, ਮੈਨੂੰ ਨਹੀਂ ਪਤਾ ਵੀ ਕਿਹੜਾ ਕਵਾਲਰ ਹੈ ਉਹ ਜਿਹੜਾ ਕਵਾਲੀਆਂ ਗਾਉਂਦਾ ਹੈ, ਤੇ ਬਹੁਤ ਜ਼ਿਆਦਾ ਫੇਮਸ ਹੈ ਕਹਿੰਦੇ ਉਹ। ਤੇ ਸਪੈਸ਼ਲ ਬੱਸ ਹੈ ਜੀ ਉਹਦੀ ਆਈ ਹੋਈ। ਤੇ ਇੱਧਰ ਇੱਕ ਠੰਡਾ ਮੌਸਮ ਹੈ, ਮੀਂਹ ਪੈ ਗਿਆ ਤਾਂ ਜੀ ਬਹੁਤ ਜ਼ਿਆਦਾ, ਤੇ ਅਸੀਂ ਫਟਾਫਟ ਟੈਂਟਾਂ ਦੇ ਹੇਠਾਂ ਵੜੇ ਆ। ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਪਈ ਹੈ, ਸਾਨੂੰ ਪਤਾ ਨਹੀਂ ਤਾਂ ਕਿ ਮੇਲਾ ਭਰ ਰਿਹਾ ਉਰੇ। ਮੇਲਾ ਵੀ ਬਹੁਤ ਵਧੀਆ ਭਰ ਰਿਹਾ ਤਾਂ, ਸਾਨੂੰ ਪਤਾ ਨਹੀਂ ਤਾਂ ਬਈ, ਪਹਿਲੀ ਵਾਰ ਆਏ ਆ ਅਸੀਂ ਤਾਂ। ਇਹ ਕੱਪੜੇ ਵੀ ਹੈ। ਤੋ ਲੋ ਜੀ, ਮੱਥਾ ਟੇਕਣ ਤੋਂ ਬਾਅਦ, ਆਪਣਾ ਪ੍ਰਸ਼ਾਦੇ ਖਾਣ ਤੋਂ ਬਾਅਦ, ਲੰਗਰ ਖਾਣ ਤੋਂ, ਸੋਰੀ, ਲੰਗਰ ਖਾਣ ਤੋਂ ਬਾਅਦ ਅਸੀਂ ਆ ਗਏ ਮੇਲੇ 'ਚ ਘੁੰਮਣ। ਤੇ ਜੋਤ ਐਂਡ ਰੂਪ ਕਹਿੰਦੀ ਆ ਕੁਛ ਨਾ ਕੁਛ ਲੈਣਾ ਮੰਮੀ, ਕਿਉਂਕਿ ਜਿੱਥੇ ਵੀ ਇਹ ਜਾਂਦੀਆਂ ਹਰੇਕ ਜਗ੍ਹਾ ਦੀ ਨਿਸ਼ਾਨੀ ਜ਼ਰੂਰ ਲੈ ਕੇ ਆਉਂਦੀਆਂ ਐ। ਤੇ ਦੇਖੋ ਦੋਨੋਂ ਬੱਚੇ ਕਿਆ ਚੀਜ਼ ਸਿਲੈਕਟ ਕਰਦੇ ਆ ਲੈਣ ਲਈ। ਤੇ ਮੇਲਾ ਵੀ ਵਧੀਆ ਭਰ ਰਿਹਾ ਜੀ, ਖਾਣ ਪੀਣ ਦੀਆਂ ਚੀਜ਼ਾਂ ਵੀ ਹੈਗੀਆਂ ਤੇ ਦੂਜੀਆਂ ਵੀ ਹੈਗੀਆਂ। ਬੱਚਿਆਂ ਨੂੰ ਹੁੰਦਾ ਨਾ ਕੋਈ ਨਾ ਕੋਈ ਚੀਜ਼ ਬਾਏ ਜ਼ਰੂਰ ਕਰਨੀ ਹੈ। ਤੇ ਭੀੜ ਵੀ ਬੜੀ ਲੱਗੀ ਪਈ ਆ ਚਾਰੇ ਪਾਸੇ। ਰੁਕ ਜਾ, ਇਹਨੂੰ ਲੰਘੀ ਜਾਣ ਦੇ, ਚਲ ਆ ਜਾ। ਚੱਪਲਾਂ ਦੇ ਵਿੱਚ ਮਿੱਟੀ ਵੜ ਗਈ ਹੈ। ਹੂੰ ਹਾਂ।
ਵੀਰ ਤਾਂ ਉਹ ਖੜਿਆ ਨੌਂ ਨੰਬਰ। ਕਿਤੇ ਰੂਪ ਨੂੰ ਹੋਰ ਤਾਂ ਨਹੀਂ ਕੁਝ ਖਿਲਾ ਰਹੇ ਪਾਪਾ?
ਦੇਖ ਕੇ ਵੀਡੀਓ ਬਣਾਈ। ਲੋ ਜੀ, ਅਸੀਂ ਵੇਟ ਕਰ ਰਹੇ ਹਾਂ ਉਰੇ ਬੈਠੇ ਭਵਜੋਤ ਦੇ ਪਾਪਾ ਦੀ। ਮੈਂ ਔਰ ਜੋਤ ਬੈਠੇ ਹਾਂ, ਰੂਪ ਐਂਡ ਭਵਜੋਤ ਕੇ ਪਾਪਾ ਪਤਾ ਨਹੀਂ ਕਿੱਥੇ ਗਾਇਬ ਹੋ ਗਏ। ਤੇ ਹੁਣ ਅਸੀਂ ਘਰ ਨੂੰ ਵਾਪਸ ਜਾਣਾ ਹੈ ਕਿਉਂਕਿ ਸਾਡਾ ਮੱਥਾ ਵੀ ਟੇਕਿਆ ਗਿਆ ਤੇ ਆਪਾਂ ਨੇ ਪ੍ਰਸ਼ਾਦੇ ਵਗੈਰਾ ਵੀ, ਲੰਗਰ ਵਗੈਰਾ ਵੀ ਖਾ ਲਿਆ। ਲੋ ਜੀ, ਬਹਿ ਗਏ ਹਾਂ ਗੱਡੀ 'ਚ ਹੁਣ ਆਪਾਂ ਤੇ ਚੱਲਦੇ ਹਾਂ ਘਰ ਨੂੰ ਵਾਪਸ। ਆਪਾਂ ਮੁੜ ਆਏ ਜੀ, ਸਾਢੇ ਨੌ ਹੋ ਗਏ ਤੇ ਮੱਥਾ ਟੇਕ ਆਏ ਪੀਰ ਬਾਬੇ ਦਾ ਤੇ ਵਧੀਆ ਰਿਹਾ ਅਹ, ਪੀਰ ਬਾਬੇ ਦਾ। ਆਪਾਂ ਨੇ ਟਾਈਮ ਤੇ ਪਹੁੰਚ ਗਏ। ਜਦੋਂ ਚਾਦਰ ਚੜਾਉਣ ਲੱਗੇ ਤੇ ਪੀਰ ਬਾਬੇ ਕੀ, ਉਸ ਟਾਈਮ ਆਪਾਂ ਨੇ ਐਂਟਰੀ ਕਰਤੀ ਸੱਤ ਵਜੇ। ਤੇ ਹੁਣ ਕਿਸਮਤ ਕੇ ਵਿੱਚ ਥਾ ਚਾਦਰ ਕੇ ਵਿੱਚ ਹੱਥ ਲਾਣਾ ਤੇ ਪਹੁੰਚ ਗਏ ਫਟਾਫਟ ਆਪਾਂ। ਔਰ ਇਹ ਨਾ ਏਰੀਆ ਸਾਰਾ ਪਹਾੜੀ ਏਰੀਆ ਤਾਂ ਇੱਧਰ ਨੂੰ ਪਹਾੜ ਜੇ ਸ਼ੁਰੂ ਹੋ ਜਾਂਦੇ ਆ, ਪਰ ਹੈ ਹਰਿਆਣੇ ਦੇ ਵਿੱਚ ਹੀ ਆ। ਤੇ ਚਲੋ ਜੀ, ਹੁਣ ਆਪਾਂ ਪਹੁੰਚ ਰਹੇ ਆ ਘਰ, ਸਾਢੇ ਨੌ ਹੋ ਗਏ। ਮੀਂਹ ਬਹੁਤ ਪੈ ਰਿਹਾ, ਦੇਖੋ ਬਾਰਿਸ਼ ਹੋ ਰਹੀ ਆ ਬਹੁਤ ਜ਼ਿਆਦਾ, ਮੀਂਹ ਪੈ ਰਿਹਾ, ਮੌਸਮ ਹੈ ਖਰਾਬ। ਤੇ ਅਸੀਂ ਪਹੁੰਚ ਰਹੇ ਹਾਂ ਘਰ ਵਾਪਸ ਔਰ ਟਾਈਮ ਦੇਖ ਲਓ, ਨੌ ਵੱਜ ਕੇ ਪੱਚੀ ਮਿੰਟ ਹੋ ਗਏ ਤੇ ਬਸ ਆਪਾਂ ਜਾਣ ਲੱਗੇ ਹਾਂ ਜੀ, ਫਿਰ ਬੱਚਿਆਂ ਨੇ ਸਵੇਰੇ ਸਕੂਲ ਜਾਣਾ। ਭੈਣ ਜੋਤ ਖਾ ਰਹੀ ਹੈ ਆਈਸਕ੍ਰੀਮ। ਹੈਲੋ, ਪੈਂਜਲ ਖਾ ਰਹੀ ਹੈ ਆਈਸਕ੍ਰੀਮ और भवजोत भी आइसक्रीम लगी हुई।
हो रही है, ठंड हो रहा है।
हाँ, बारिश हो रही है। और इधर ये मैडम दोनों खा रही हैं आइसक्रीम। ते अब हम ना अपने ਪਿੰਡ की ਲਾਈਟਾਂ दिखाएंगे आप ਨੂੰ, क्योंकि जो इधर है ना, ਬਹੁਤ ਵਧੀਆ ਲਾਈਟਾਂ ਲੱਗ ਗਈਆਂ ਪਿੰਡ ਦੇ ਵਿੱਚ। ਇਹ ਪਿੰਡ ਦਾ ਰੋਡ ਹੈ, ਸਾਡੇ ਵਾਲੇ ਪਿੰਡ ਦੇ ਰੋਡ ਪੈ ਗਏ ਆਪਾਂ ਕਿਉਂਕਿ ਮਾਰਕੀਟ ਲੰਘ ਗਈ। ਆਈਸਕ੍ਰੀਮ ਲਈ ਹੈ ਇਹਨਾਂ ਨੇ ਰਸਤੇ ਦੇ ਵਿੱਚ। ਕੈਸੀ ਲੱਗੀ ਆਈਸਕ੍ਰੀਮ? ਉਹਨੇ ਕੱਪੜੇ ਨਾ ਗਿਰੇ, ਫਿਰ ਉਤਰਨਗੇ ਨਹੀਂ। ਠੀਕ ਹੈ। ਆ ਸਲੇਟ ਲੈ ਆਈ ਹੈ ਮੈਡਮ ਮੇਲੇ ਪਰ ਤੇ और जोत लेके आई है बैडमिंटन। बैडमिंटन, चिड़ी छक्का, चिड़ी छक्का भी तो कहते हैं, ਹਨਾ? ਤੇ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ, ਦੇਖੋ ਮੀਂਹ ਪੈ ਰਿਹਾ ਬਾਹਰ।